ਲੈ ਵੀ ਚੋਬਰੋ, ਮੇਲਾ ਹੀ ਦੱਸਣਾ ਨਿਊਜ਼ੀਲੈਂਡ ਦਾ ਵੀ ਪਹਿਲਾ ਕੱਪ ਕਦੋਂ ਆ ਤੇ ਖਿਡਾਰੀ ਕਿਹੜੇ ਕਿਹੜੇ ਪਹੁੰਚ ਗਏ, ਬਾਈ ਬਾਰ-ਬਾਰ ਪੁੱਛੀ ਜਾਂਦੇ ਆ, ਸੋ ਉਹਦੀ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਉਮੀਦ ਕਰਦਾ ਵੀ ਸਾਰੇ ਠੀਕ ਹੋਵੋਗੇ, ਬਾਬੇ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਮਿੱਤਰੋ, ਇਹ ਟੂਰਨਾਮੈਂਟ ਆ ਟੀ ਪੁੱਕੇ ਦੇ ਵਿੱਚ ਪਹਿਲਾ ਕਬੱਡੀ ਕੱਪ ਨਿਊਜ਼ੀਲੈਂਡ ਦੇ ਸੀਜ਼ਨ ਦਾ, ਤੁਹਾਨੂੰ ਵੱਡਾ ਮੇਲਾ ਦੇਖਣ ਨੂੰ ਮਿਲਣਾ ਨੌਂ ਨਵੰਬਰ ਨੂੰ, ਜਾਣੀ ਕਿ ਐਤਵਾਰ ਨੂੰ। ਲਗਭਗ ਕੰਮ ਤੋਂ ਵੀ ਭਰਾ ਵਿਹਲੇ ਹੋਣਗੇ, ਸੋ ਸਵੇਰ ਹੀ ਮੈਚ ਚੱਲ ਜਾਣੇ ਆ ਮਿੱਤਰੋ, ਕਿਉਂਕਿ ਖਿਡਾਰੀ ਬਹੁਤ ਤਗੜੇ ਪਹੁੰਚੇ ਹੋਏ ਆ ਤੇ ਲਾਈਵ ਵੀ ਤਿੰਨ ਸੌ ਪੈਂਹਠ ਤੇ ਆ। ਐਦਾਂ ਨਹੀਂ ਬਈ ਲਾਈਵ ਵੀ ਜੋ ਉੱਪਰ ਹੀ ਆਇਆ ਕਰਨਾ, ਤਿੰਨ ਸੌ ਪੈਂਹਠ ਤੇ ਮਿੱਤਰੋ ਪੰਜਾਬ ਦੀ ਜੋ ਹੈ ਮੰਨੀ ਪਰਮੰਨੀ ਵੈਬਸਾਈਟ ਤੇ ਲਾਈਵ ਚੱਲਣਾ। ਪਹੁੰਚ ਗਏ ਪਲੇਅਰ, ਪਾਲਾ ਆ ਗਿਆ, ਸ਼ੀਲੂ ਵੀ ਮਿੱਤਰੋ ਪਹੁੰਚ ਗਿਆ, ਛੰਨਾ ਵਾਲਾ ਭੂਰੀ ਵੀ ਪਹੁੰਚ ਗਿਆ। ਲਹਿੰਦੇ ਵਾਲਿਆਂ ਦੀ ਗੱਲ ਕਰੀਏ ਤਾਂ ਉਬੈਦੁੱਲਾ ਵੀ ਮਿੱਤਰੋ ਪਹੁੰਚ ਗਿਆ ਤੇ ਜੋ ਹੈ ਹੀਰਾ ਬੱਟ ਵੀ ਤੁਹਾਨੂੰ ਆਪਦੀ ਖੇਡ ਦੇ ਜੌਹਰ ਦਿਖਾਊਗਾ। ਸੋ ਦਹਿਸ਼ਤ ਪਾਲੇ ਦੀ ਉਹ ਵੀ ਦਿਖਾਊ ਆਪਦਾ ਅੰਦਾਜ਼। ਅੰਬਾ ਸੁਰ ਸਿੰਘ ਵਾਲਾ ਵੀ ਮਿੱਤਰੋ ਕਮਾਲਾਂ ਕਰੂਗਾ। ਨਾਥ ਸਿੰਘਾਂ ਦੋਦ ਉਹ ਵੀ ਪਹੁੰਚ ਗਿਆ ਗਾ, ਰੇਸ਼ਮ ਜਾਮਾ ਰਾਏ ਉਹ ਵੀ ਖੇਡੂਗਾ। ਸੋ ਮਨੀਸ਼ ਬੁਲਾਰਾ ਵੀ ਆ ਗਿਆ, ਰਵੀ ਦਿਉਰਾ ਵੀ ਆ ਗਿਆ, ਅਮਨ ਦਿਉਰਾ ਵੀ ਆ ਗਿਆ ਮਿੱਤਰੋ। ਹੋਰ ਵੀ ਵੱਡੇ ਵੱਡੇ ਮੱਲ, ਮੈਨੂੰ ਲੱਗਦਾ ਕਾਫੀ ਜੋ ਹੈ ਹੋਰ ਵੀ ਪਲੇਅਰ ਇੱਥੇ ਜੋ ਹੈ ਖੇਡਣਗੇ ਤੇ ਉਦਾਂ ਹੀ ਆਪਦੀ ਖੇਡ ਦਾ ਦਿਖਾਉਣਗੇ ਮਿੱਤਰੋ। ਗੱਲਾਂ ਲੱਗਣਗੀਆਂ ਟਿਕਾਣੇ। ਪਹਿਲੇ ਮੈਚ ਹੀ ਆਏ ਨਹੀਂ ਵੀ ਇੱਕ ਜੋ ਹੈ ਟੀਮ ਹੀ ਤਗੜੀ ਹੋਊਗੀ, ਸਾਰੀਆਂ ਹੀ ਟੀਮਾਂ ਬੈਲੈਂਸ ਆ। ਟੀਮਾਂ ਵਾਲੀ ਵੀਡੀਓ ਮਿੱਤਰੋ ਆਪਣੀ ਪਾਈ ਹੋਈ ਆ ਚੈਨਲ ਤੇ, ਖੋਲ ਕੇ ਤੁਸੀਂ ਨਿਊਜ਼ੀਲੈਂਡ ਵਾਲੀ ਵੀਡੀਓ ਦੇਖ ਸਕਦੇ ਹੋ। ਹੋਰ ਚ ਸਾਰਾ ਕੁਛ ਹੀ ਟੀਮਾਂ ਖਿਡਾਰੀ ਦੱਸੇ ਹੋਏ ਆ ਬਈ ਕਿਹੜਾ ਪਲੇਅਰ ਕਿੱਧਰ ਆ। ਸੋ ਉਹਦਾ ਲਿੰਕ ਡਿਸਕ੍ਰਿਪਸ਼ਨ 'ਚ ਤੇ ਜੋ ਹੈ ਤੁਸੀਂ ਖੋਲ ਕੇ ਚੈਨਲ ਨੂੰ ਵੀ ਜੋ ਹੈ ਵੀਡੀਓ ਦੇਖ ਸਕਦੇ ਹੋ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।